ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਮਤ ਸਤਾਰਾਂ ਸੌ ਛਿਆਹਠ, ਮੱਘਰ ਦਾ ਮਹੀਨਾ, ਧੁੱਪ ਦਾ ਨਿੱਘ ਅਜੇ ਚੰਗਾ-ਚੰਗਾ ਲੱਗਦਾ ਸੀ। ਬੰਦਾ ਸਿੰਘ ਆਪਣੇ ਸੈਨਿਕਾਂ ਦੀਆਂ ਜੰਗੀ ਮਸ਼ਕਾਂ ਵੇਖ ਰਿਹਾ ਸੀ। ਪੁਰਾਣੇ ਸਿੱਖ ਸਿਪਾਹੀ ਨਵੇਂ ਆਏ ਸਿੰਘਾਂ ਨੂੰ ਹਥਿਆਰ ਫੜਨੇ ਅਤੇ ਚਲਾਉਣੇ ਸਿਖਾਉਣ ਲੱਗੇ ਹੋਏ ਸਨ। ਹਰ ਰੋਜ਼ ਹੀ ਮਾਝੇ, ਦੁਆਬੇ ਅਤੇ ਮਾਲਵੇ ਵੱਲੋਂ ਸਿੰਘ ਪਹੁੰਚ ਰਹੇ ਸਨ, ਕਦੇ ਇਕੱਲੇ-ਦੁਕੱਲੇ, ਕਦੇ ਜੱਥਿਆਂ ਦੇ ਵਿੱਚ। ਜਿਹੜੇ ਸਿੰਘ ਪਹਿਲਾਂ ਵੀ ਗੁਰੂ ਦੀ ਫੌਜ ਵਿੱਚ ਸਨ ਤੇ ਅਨੰਦਪੁਰ, ਚਮਕੌਰ ਜਾਂ ਪਾਉਂਟਾ ਦੀਆਂ ਜੰਗਾਂ ਵਿੱਚ ਜਿਨ੍ਹਾਂ ਨੇ ਆਪਣੇ ਜੌਹਰ ਵਿਖਾਏ ਸਨ, ਉਹ ਵੀ ਬੰਦਾ ਸਿੰਘ ਨਾਲ ਆ ਰਲੇ ਸਨ। ਬੜੇ ਨਾਮ ਸਨ: ਦੋਣਾ ਸਿੰਘ, ਲੱਧਾ ਸਿੰਘ, ਕਿੱਕਰ ਸਿੰਘ, ਰਾਮ ਸਿੰਘ, ਬਘੇਲ ਸਿੰਘ, ਬੂਝਾ ਸਿੰਘ, ਰੂੜ ਸਿੰਘ, ਪਿੱਪਲ ਸਿੰਘ, ਭਾਗੂ ਸਿੰਘ, ਹੋਰ ਅਨੇਕਾਂ ਸਨ। ਚੌੜੇ ਚੁਗਾਠੇ, ਭਰਵੇਂ ਦਾੜ੍ਹੇ, ਮੋਟੇ ਖੱਦਰ ਦੇ ਕੁੜਤੇ ਜਾਂ ਚੋਲੇ, ਗੋਡਿਆਂ ਤੱਕ ਕਛਹਿਰੇ, ਮੋਟੀਆਂ ਪਿੰਜਣੀਆਂ, ਚਾਪੜਾਂ ਜਿੱਡੇ-ਜਿੱਡੇ ਪੈਰ, ਅਜਿਹੇ ਸਿੰਘਾਂ ਨੂੰ ਵੇਂਹਦਿਆਂ ਹੀ ਮੁਗ਼ਲ ਸਿਪਾਹੀਆਂ ਦੇ ਪਸੀਨੇ ਛੁੱਟ ਜਾਂਦੇ। ਜੈਕਾਰੇ ਛੱਡਦੇ ਤਾਂ ਸਾਹਮਣੇ ਵਾਲੇ ਬੰਦਿਆਂ ਦਾ ਤਰਾਹ ਨਿਕਲ ਜਾਂਦਾ। ਮੁਗ਼ਲ ਹਕੂਮਤ ਦੇ ਸੂਹੀਏ ਤਾਂ ਵੇਖ ਕੇ ਡਰ ਜਾਂਦੇ। ਬੰਦਾ ਸਿੰਘ ਪੂਰੀ ਚੜ੍ਹਦੀ ਕਲਾ ਵਿੱਚ ਸੀ। ਜਦ ਬੰਦਾ ਸਿੰਘ ਦੀਆਂ ਜਿੱਤਾਂ ਦੀ ਖ਼ਬਰ ਮਾਲਵੇ ਦੇ ਪਿੰਡਾਂ ਵਿੱਚ ਪੁੱਜੀ ਤਾਂ ਮਾਲਵੇ ਦੇ ਗੱਭਰੂ ਜਥੇ ਬਣਾ ਕੇ ਵਹੀਰਾਂ ਘੱਤ ਲਈਆਂ। ਮੁਗ਼ਲ ਹਕੂਮਤ ਦੇ ਸੂਹੀਆਂ ਨੇ ਬਹਾਦਰ ਸ਼ਾਹ ਤੱਕ ਖ਼ਬਰਾਂ ਪਹੁੰਚਾਈਆਂ, ਸਿੱਖ ਪੰਜਾਬ ਪ੍ਰਾਂਤ ਵਿੱਚ ਅਤੇ ਸਰਹਿੰਦ ਦੇ ਆਲੇ-ਦੁਆਲੇ ਦੇ ਖੇਤਰ ਵਿੱਚ ਗੜਬੜ ਪੈਦਾ ਕਰ ਚੁੱਕੇ ਹਨ। ਉਹਨਾਂ ਨੇ ਖੁਸ਼ਹਾਲ ਕਸਬਿਆਂ ਨੂੰ ਉਜਾੜ ਦਿੱਤਾ, ਸੈਯਦਾਂ ਨੂੰ ਅਤੇ ਉਹਨਾਂ ਦੀਆਂ ਹਵੇਲੀਆਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਬੰਦਾ ਸਿੰਘ ਅਤੇ ਉਸ ਦੇ ਪ੍ਰਮੁੱਖ ਸਿੰਘਾਂ ਨੂੰ ਇੰਨੀ ਜਾਣਕਾਰੀ ਤਾਂ ਸੀ, ਦਿੱਲੀ ਦਰਬਾਰ ਦੇ ਜਾਸੂਸ ਉਹਨਾਂ ਦੀਆਂ ਹਰਕਤਾਂ ਉੱਪਰ ਨਜ਼ਰ ਰੱਖ ਰਹੇ ਹਨ, ਪਰ ਇਹ ਨਹੀਂ ਸੀ ਪਤਾ ਉਹਨਾਂ ਦੀ ਹਰ ਕਾਰਵਾਈ ਦੀ ਖ਼ਬਰ ਵਧਾ-ਚੜ੍ਹਾ ਕੇ ਦਿੱਲੀ ਦਰਬਾਰ ਪੁੱਜਦੀ ਹੈ। ਬੰਦਾ ਸਿੰਘ ਆਪਣੇ ਭਰੋਸੇਯੋਗ ਸਿੰਘਾਂ ਨਾਲ ਸਲਾਹੀਂ ਪਿਆ ਹੋਇਆ ਸੀ। ਉਹ ਸਢੌਰੇ ਬਾਰੇ ਵਿਸਥਾਰ ਨਾਲ ਜਾਣਨਾ ਚਾਹੁੰਦਾ ਸੀ। ਬਾਬਾ ਬਿਨੋਦ ਸਿੰਘ ਦੱਸਣ ਲੱਗੇ, ਖਾਲਸਾ ਜੀਓ, ਸਢੌਰੇ ਦੇ ਪੀਰ ਬੁੱਧੂ ਸ਼ਾਹ ਨੇ ਗੁਰੂ ਜੀ ਦੀ ਬਹੁਤ ਇਮਦਾਦ ਕੀਤੀ ਸੀ। ਉਸ ਦਾ ਅਸਲ ਨਾਮ ਤਾਂ ਬਦਰੂਦੀਨ ਸ਼ਾਹ ਸੀ, ਪਰ ਸਾਰੇ ਉਸ ਨੂੰ ਪੀਰ ਬੁੱਧੂ ਸ਼ਾਹ ਹੀ ਆਖਦੇ ਸਨ। ਸੂਬਾ ਸਰਹਿੰਦ ਗੁਰੂ ਦੀ ਮਦਦ ਕਾਰਨ ਉਸ ਨਾਲ ਖਾਰ ਰੱਖਦਾ ਸੀ। ਉਸ ਨੇ ਸਢੌਰੇ ਦੇ ਚੌਧਰੀ ਉਸਮਾਨ ਖਾਨ ਪਾਸੋਂ ਪੀਰ ਦਾ ਕਤਲ ਕਰਵਾ ਦਿੱਤਾ। ਪੀਰ ਦੇ ਮੁਰੀਦਾਂ ਨੂੰ ਵੀ ਘੋਰ ਤਸੀਹੇ ਦਿੱਤੇ। ਗੁਰੂ ਦੀ ਇੱਛਾ ਸੀ ਸਢੌਰੇ ਦੇ ਇਸ ਚੌਧਰੀ ਨੂੰ ਸਜ਼ਾ ਦਿੱਤੀ ਜਾਏ। ਸਿੰਘ ਜੀ।
ਆਪਣੇ ਪਹਿਲੇ ਹੱਲਿਆਂ ਵਿੱਚ ਤੁਸੀਂ ਵੇਖ ਲਿਆ ਹੈ, ਜਦ ਹਮਲਾ ਕਰਦੇ ਹਾਂ ਤਾਂ ਆਸ-ਪਾਸ ਦੇ ਲੋਕ, ਚੋਰ ਲੁਟੇਰੇ, ਕੰਮੀ ਕਮੀਣ, ਚੂਹੜੇ ਚਮਾਰ ਹੋਰ ਬਥੇਰੇ ਵੱਡੀ ਗਿਣਤੀ ਵਿੱਚ ਖਾਲਸਾ ਸੈਨਾ ਨਾਲ ਆ ਰਲਦੇ ਨੇ। ਬੰਦਾ ਸਿੰਘ ਨੇ ਇੱਕ ਨਵੇਂ ਸੰਕਟ ਵੱਲ ਇਸ਼ਾਰਾ ਕੀਤਾ। ਖਾਲਸਾ ਜੀ, ਇਹ ਸਾਰੇ ਲੁੱਟ-ਮਾਰ ਦੇ ਇਰਾਦੇ ਨਾਲ ਆਉਂਦੇ ਨੇ। ਕਾਹਨ ਸਿੰਘ ਬੋਲਿਆ, ਨਹੀਂ ਸਿੰਘ ਜੀ, ਐਸੀ ਗੱਲ ਨਹੀਂ ਹੈ। ਸਾਰਿਆਂ ਦਾ ਇਰਾਦਾ ਇੱਕੋ ਜਿਹਾ ਨਹੀਂ ਹੈ। ਮੈਂ ਉਹਨਾਂ ਨੂੰ ਲੜਦਿਆਂ ਵੇਖਿਆ ਹੈ ਤੇ ਰਣ ਭੂਮੀ ਵਿੱਚ ਮਰਦਿਆਂ ਵੀ ਵੇਖਿਆ। ਕੁਝ ਮਰ ਵੀ ਜਾਂਦੇ ਨੇ ਹੋਣਗੇ ਖਾਲਸਾ ਜੀ, ਪਰ ਬਹੁਤੇ ਲੁੱਟ-ਮਾਰ ਹੀ ਕਰਨ ਆਉਂਦੇ ਨੇ। ਬਾਬਾ ਵਿਨੋਦ ਸਿੰਘ ਨੇ ਵੀ ਇਸ ਗੱਲ ਉੱਪਰ ਜ਼ੋਰ ਦਿੱਤਾ। ਮੈਂ ਲੁਟੇਰੇ ਪਛਾਣਨਾ ਹਾਂ ਸਿੰਘ ਜੀ, ਉਹ ਤਾਂ ਮੁਗਲ ਸਿਪਾਹੀਆਂ ਵੱਲੋਂ ਯਾ ਯਾ ਅਲੀ ਕਹਿਣ ਦੀ ਦੇਰ ਹੈ, ਮੈਦਾਨ ਛੱਡ ਕੇ ਦੌੜ ਜਾਂਦੇ ਨੇ। ਮੈਨੂੰ ਜਾਪਦਾ ਹੈ ਪਿੰਡਾਂ ਅਤੇ ਪਰਗਣਿਆਂ ਦੇ ਲੋਕ ਚੌਧਰੀਆਂ, ਹਾਕਮਾਂ, ਨਵਾਬਾਂ ਦੇ ਸਤਾਏ ਹੀ ਬਹੁਤੇ ਨੇ। ਸੋਚਦੇ ਹੋਣਗੇ ਮੁਗਲਾਂ ਨੇ ਵੀ ਮਾਰ ਘੱਤਣਾ ਹੈ, ਹਾਕਮ ਉਹਨਾਂ ਨੂੰ ਮੁਰਦੇ ਨਹੀਂ ਸਾੜਨ ਦਿੰਦੇ, ਗਊਆਂ ਦਾ ਵੱਧ ਕਰਦੇ ਨੇ, ਇਸੇ ਲਈ ਸੋਚਦੇ ਕਿਉਂ ਨਾ ਸਿੰਘਾਂ ਦੀ ਫੌਜ ਨਾਲ ਰਲ ਕੇ ਮੁਗਲਾਂ ਨੂੰ ਮਾਰੀਏ। ਫਤਿਹ ਹੋ ਗਈ ਤਾਂ ਕੀ ਪਤਾ ਤਕਦੀਰ ਬਦਲ ਜਾਏ। ਮੈਂ ਸਮਝਦਾ ਸਾਡੇ ਸਿੰਘ ਵੀ ਦਲੇਰ ਨੇ, ਪਰ ਸਾਡੀਆਂ ਜਿੱਤਾਂ ਵੀ ਵਿੱਚ ਇਹਨਾਂ ਕਿਸਾਨਾਂ, ਮਜ਼ਾਰਿਆਂ ਤੇ ਕੰਮੀ ਕਮੀਣਾਂ ਦਾ ਵੀ ਵੱਡਾ ਹੱਥ ਹੈ। ਲੁੱਟ-ਮਾਰ ਵੀ ਕਰਦੇ ਹੋਣਗੇ, ਜਦ ਦੂਸਰੇ ਕਰਦੇ ਨੇ ਤਾਂ ਇਹ ਵੀ ਕਰਨ ਲੱਗਦੇ ਨੇ। ਬੰਦਾ ਸਿੰਘ ਖਾਲਸਾ ਫੌਜ ਵਿੱਚ ਸ਼ਾਮਲ ਹਰ ਬੰਦੇ ਦੇ ਯੋਗਦਾਨ ਦੀ ਕਦਰ ਕਰਨੀ ਚਾਹੁੰਦਾ ਸੀ। ਖਾਲਸਾ ਜੀ, ਬਾਬਾ ਵਿਨੋਦ ਸਿੰਘ ਨੇ ਕੁਝ ਕਹਿਣਾ ਚਾਹਿਆ ਤਾਂ ਬੰਦਾ ਸਿੰਘ ਨੇ ਟੋਕਦਿਆਂ ਕਿਹਾ, ਸਿੰਘ ਜੀ, ਗੱਲਾਂ ਬਹੁਤ ਕਰ ਲਈਆਂ, ਸਢੌਰੇ ਦੇ ਹਾਕਮਾਂ ਨੂੰ ਸਜ਼ਾ ਦੇਣੀ ਹੈ। ਆਪਣੇ ਸਿੰਘਾਂ ਨੂੰ ਕਹੋ ਤਿਆਰੀ ਰੱਖੋ, ਕੱਲ੍ਹ ਸੂਰਜ ਨਿਕਲਣ ਤੋਂ ਪਹਿਲਾਂ ਅਸੀਂ ਸਢੌਰੇ ਉੱਪਰ ਹੱਲਾ ਬੋਲਾਂਗੇ। ਖਾਲਸਾ ਜੀ, ਸਢੌਰੇ ਦੇ ਹਾਕਮ ਕੋਲ ਭਾਰੀ ਸੈਨਾ ਹੈ, ਇੱਕ ਕਿਲ੍ਹਾ ਵੀ ਹੈ। ਸਰਹਿੰਦ ਦੀ ਇਹ ਬੜੀ ਸ਼ਕਤੀਸ਼ਾਲੀ ਚੌਕੀ ਹੈ, ਬਾਜ ਸਿੰਘ ਨੇ ਜਾਣਕਾਰੀ ਦਿੱਤੀ। ਇਸੇ ਲਈ ਆਖ ਰਿਹਾ ਹਾਂ, ਤਿਆਰੀ ਰੱਖੋ। ਸਿੰਘਾਂ ਨੂੰ ਕਹੋ ਜਲਦੀ ਭੋਜਨ ਕਰਕੇ ਆਰਾਮ ਕਰ ਲੈਣ, ਆਪਣੇ ਹਥਿਆਰ ਪਰਖ ਲੈਣ। ਕਹਿ ਕੇ ਬੰਦਾ ਸਿੰਘ ਉੱਠ ਖੜਿਆ। ਜਥੇਦਾਰ ਫਤਿਹ ਬੁਲਾ ਕੇ ਆਪਣੇ ਆਪਣੇ ਸਿਪਾਹੀਆਂ ਵੱਲ ਤੁਰ ਪਏ। ਦੇਰ ਰਾਤ ਤੱਕ ਮੌਜ ਮਸਤੀਆਂ ਕਰਕੇ ਸੁੱਤੇ ਚੌਧਰੀ ਅਜੇ ਗਹਿਰੀ ਨੀਂਦ ਵਿੱਚ ਸਨ। ਸਢੌਰੇ ਦੀਆਂ ਗਲੀਆਂ ਵਿੱਚ ਤਰਥੱਲੀ ਮੱਚ ਗਈ। ਉਸਮਾਨ ਖਾਨ ਦੀ ਹਵੇਲੀ ਦੇ ਸਿਪਾਹੀਆਂ ਅਤੇ ਸੈਨਾ ਨੂੰ ਨਾ ਸਮਝ ਆਈ ਇਹ ਅਚਾਨਕ ਜ਼ਲਜ਼ਲਾ ਕਿੱਥੋਂ ਆਣ ਡਿੱਗਿਆ, ਨਾ ਹੀ ਉਹਨਾਂ ਨੂੰ ਸੰਭਲਣ ਦਾ ਮੌਕਾ ਮਿਲਿਆ। ਸਿੰਘ ਹਵੇਲੀਆਂ ਦੇ ਅੰਦਰ ਆਣ ਵੜੇ। ਅੱਬੜਵਾਹੇ ਉੱਠੇ ਚੌਧਰੀ ਆਪਣੀਆਂ ਜਾਨਾਂ ਬਚਾਉਣ ਲਈ ਇੱਕ ਮਜ਼ਾਰ ਵੱਲ ਨੱਠੇ। ਰੋਹ ਵਿੱਚ ਆਏ ਸਿੰਘਾਂ ਨੇ ਮਜ਼ਾਰ ਨੂੰ ਅੱਗ ਲਾ ਦਿੱਤੀ। ਸਿੰਘ ਸਿਪਾਹੀ ਹੁਣ ਪਹਿਲਾਂ ਵਾਲੇ ਸਿੰਘ ਨਹੀਂ ਸਨ। ਉਹਨਾਂ ਕੋਲ ਪੂਰੀ ਤਾਕਤ ਸੀ, ਘੋੜੇ, ਜੰਗੀ ਹਥਿਆਰ ਨਾਲ ਲੈਸ ਅਤੇ ਬੰਦਾ ਸਿੰਘ ਜਿਹਾ ਸੂਰਬੀਰ ਸੈਨਾਪਤੀ। ਸਢੌਰੇ ਦੀਆਂ ਗਲੀਆਂ ਵਿੱਚ ਪਰਲੋ ਆ ਗਈ। ਪੀਰ ਬੁੱਧੂ ਸ਼ਾਹ ਦੇ ਮੁਰੀਦ ਵੀ ਸਿੰਘਾਂ ਨਾਲ ਆ ਰਲੇ। ਉਹਨਾਂ ਸਿੰਘਾਂ ਨੂੰ ਦੱਸਿਆ, ਚੌਧਰੀ ਉਸਮਾਨ ਖਾਨ ਤਾਂ ਅਜੇ ਹਵੇਲੀ ਦੇ ਅੰਦਰ ਹੀ ਡਟਿਆ ਹੋਇਆ। ਸਿੰਘ ਫਿਰ ਹਵੇਲੀ ਨੂੰ ਆ ਪਏ। ਹਵੇਲੀ ਅੰਦਰ ਸਿਪਾਹੀ ਵੀ ਲੜੋ ਤੇ ਮਰੋ ਦੇ ਜਜ਼ਬੇ ਨਾਲ ਸਿੰਘਾਂ ਨੂੰ ਟੱਕਰੇ। ਉਹਨਾਂ ਨੇ ਸਿੰਘਾਂ ਦੇ ਆਹੂ ਲਾਹ ਦਿੱਤੇ, ਪਰ ਸਿੰਘ ਗਿਣਤੀ ਵਿੱਚ ਬਹੁਤ ਸਨ। ਚਾਰ ਮਰਦੇ ਤਾਂ ਚਾਲੀ ਹੋਰ ਆ ਜਾਂਦੇ। ਆਖਰ ਉਸਮਾਨ ਖਾਨ ਜਾਨ ਬਚਾਉਣ ਲਈ ਭੱਜਣ ਲੱਗਾ ਤਾਂ ਸਿੰਘਾਂ ਘੇਰ ਲਿਆ।
ਉਸਮਾਨ ਖਾਨ ਨੇ ਜਾਨ ਬਖ਼ਸ਼ੀ ਲਈ ਹੱਥ ਜੋੜੇ, ਧਨ ਦਾ ਲਾਲਚ ਦਿੱਤਾ। ਇੰਨੇ ਚਿਰ 'ਚ ਤਾਂ ਸਿੰਘਾਂ ਨੇ ਬਰਛੇ ਉਸ ਵਿੱਚੋਂ ਦੀ ਆਰ-ਪਾਰ ਕੱਢ ਦਿੱਤੇ। ਕਸਬੇ ਦੇ ਬਾਕੀ ਚੌਧਰੀ ਅਤੇ ਅਮੀਰ ਘਰਾਣੇ ਪੀਰ ਬੁੱਧੂ ਸ਼ਾਹ ਦੀ ਹਵੇਲੀ ਵਿੱਚ ਪਨਾਹ ਲੈਣ ਲਈ ਜਾ ਲੁਕੇ। ਉਹਨਾਂ ਨੂੰ ਯਕੀਨ ਸੀ ਸਿੰਘ ਪੀਰ ਦੀ ਹਵੇਲੀ ਉੱਪਰ ਹਮਲਾ ਨਹੀਂ ਕਰਨਗੇ, ਪਰ ਸਿੰਘਾਂ ਦੇ ਦਿਮਾਗ ਨੂੰ ਖੂਨ ਚੜ੍ਹਿਆ ਹੋਇਆ ਸੀ। ਉਹਨਾਂ ਨੂੰ ਵੈਰੀ ਤੋਂ ਸਿਵਾ ਹੋਰ ਕੁਝ ਨਹੀਂ ਸੀ ਦਿਸਦਾ। ਭੂਤਰੇ ਸਿੰਘਾਂ ਨੇ ਪੀਰ ਦੀ ਹਵੇਲੀ ਨੂੰ ਅੱਗ ਲਾ ਦਿੱਤੀ। ਵਧੇਰੇ ਪਨਾਹਗੀਰ ਅੰਦਰ ਹੀ ਸੜ ਗਏ। ਜਿਹੜੇ ਬਾਹਰ ਵੱਲ ਨੱਠੇ, ਉਹ ਸਿੰਘਾਂ ਨੇ ਘੇਰ ਕੇ ਕਤਲ ਕਰ ਦਿੱਤੇ। ਗੁੱਸੇ ਅਤੇ ਬਦਲੇ ਦੀ ਅੱਗ ਵਿੱਚ ਅੰਨ੍ਹੇ ਹੋਏ ਸਿੰਘਾਂ ਨੇ ਸਢੌਰੇ ਦਾ ਕਿਲ੍ਹਾ, ਹਵੇਲੀਆਂ ਸਭ ਖੇਹ ਬਣਾ ਦਿੱਤੀਆਂ। ਪੀਰ ਦੀ ਹਵੇਲੀ ਵਿੱਚੋਂ ਇੱਕ ਵੀ ਜਿਉਂਦਾ ਬੰਦਾ ਨਾ ਬਾਹਰ ਜਾਣ ਦਿੱਤਾ। ਮਜ਼ਾਰ ਸੜ ਗਿਆ। ਦੋਹਾਂ ਧਿਰਾਂ ਦੇ ਹਜ਼ਾਰਾਂ ਸੈਨਿਕ ਮਾਰੇ ਗਏ। ਸਢੌਰੇ ਦੀਆਂ ਗਲੀਆਂ ਵਿੱਚ ਲਾਸ਼ਾਂ ਦੇ ਢੇਰ ਲੱਗ ਗਏ। ਘੁੱਗ ਵਸਦਾ ਕਸਬਾ ਸਿੰਘਾਂ ਦੇ ਲਿਆਂਦੇ ਭੂਚਾਲ ਨੇ ਖੰਡਰ ਬਣਾ ਦਿੱਤਾ। ਜਦ ਬੰਦਾ ਸਿੰਘ ਨੇ ਮਜ਼ਾਰ ਅਤੇ ਪੀਰ ਬੁੱਧੂ ਸ਼ਾਹ ਦੀ ਹਵੇਲੀ ਸੜਦੀ ਵੇਖੀ ਤਾਂ ਉਹ ਆਤਮ ਗਿਲਾਨੀ ਨਾਲ ਭਰ ਗਿਆ। ਬਾਬਾ ਵਿਨੋਦ ਸਿੰਘ ਨੇ ਕਿਹਾ, ਪੀਰ ਬੁੱਧੂ ਸ਼ਾਹ ਦੀ ਕੁਰਬਾਨੀ ਦਾ ਅਸਾਂ ਇਹ ਚੰਗਾ ਸਿਲਾ ਦਿੱਤਾ। ਬੰਦਾ ਸਿੰਘ ਹੋਰ ਦੁਖੀ ਹੋ ਗਿਆ। ਉਹ ਹੈਰਾਨ ਸੀ, ਸਿੰਘ ਉਸ ਕੋਲੋਂ ਬੇਕਾਬੂ ਕਿਵੇਂ ਹੋ ਗਏ? ਹਜ਼ਾਰਾਂ ਦੀ ਗਿਣਤੀ ਵਿੱਚ ਫਤਿਹ ਦੀਆਂ ਖੁਸ਼ੀਆਂ ਨਾਲ ਮੱਛਰੇ ਜੈਕਾਰੇ ਛੱਡਦੇ ਸਿੰਘਾਂ ਵਿੱਚੋਂ ਕਿਸ ਨੂੰ ਦੋਸ਼ ਦੇਵਾਂ? ਤਲਵਾਰ ਮਿਆਨ ਵਿੱਚ ਕਰਦਿਆਂ ਉਸਨੇ ਅੱਖਾਂ ਮੀਟ ਲਈਆਂ। ਅਰਦਾਸ ਕਰਨ ਵਾਂਗ ਬੋਲਿਆ, ਗੁਰੂ ਸਾਹਿਬ ਜੀ, ਖਿਮਾ ਕਰਨਾ। ਜਿੱਤਾਂ ਹਾਸਲ ਕਰਦੀ ਜਨੂੰਨ ਵਿੱਚ ਆਪ ਆਈ ਆਪ ਦੀ ਵਰਸੋਈ ਖਾਲਸਾ ਫੌਜ ਮੇਰੇ ਕਹਿਣੇ ਵਿੱਚ ਨਹੀਂ ਰਹੀ। ਉਸੇ ਦਿਨ ਸੰਧਿਆ ਵੇਲੇ ਸਢੌਰੇ ਦੇ ਅੱਠ ਢੱਠੇ ਕਿਲ੍ਹੇ ਵਿੱਚ ਬੰਦਾ ਸਿੰਘ ਨੇ ਦਰਬਾਰ ਲਾਇਆ। ਖਾਲਸਾ ਪੰਚਾਇਤ ਦੀ ਚੋਣ ਕੀਤੀ। ਰਾਜ ਮਿਸਤਰੀਆਂ ਨੂੰ ਕਿਲ੍ਹੇ ਦੀ ਮੁਰੰਮਤ ਕਰਨ ਦਾ ਹੁਕਮ ਦਿੱਤਾ। ਕੁਝ ਸਿੰਘਾਂ ਨੂੰ ਕੋਈ ਲੰਮ ਸਲੰਮਾ ਚੀਲ ਦਾ ਪਤਲਾ ਰੁੱਖ ਕੱਟ ਕੇ ਲਿਆਉਣ ਲਈ ਜੰਗਲਾਂ ਵੱਲ ਭੇਜਿਆ। ਫਿਰ ਬੰਦਾ ਸਿੰਘ ਨੇ ਆਪਣੇ ਸਿਪਾਹੀ ਅਤੇ ਥਾਣੇਦਾਰ ਨਿਯੁਕਤ ਕਰਕੇ ਖਾਲਸਾ ਚੌਂਕੀ ਬਿਠਾ ਦਿੱਤੀ। ਲਗਾਨ ਦੀ ਵਸੂਲੀ ਲਈ ਸਿੰਘ ਤੈਨਾਤ ਕੀਤੇ। ਸਥਾਨਕ ਲੋਕਾਂ ਨੂੰ ਸਢੌਰੇ ਦੀਆਂ ਗਲੀਆਂ ਸਾਫ਼ ਕਰਨ ਲਈ ਕਿਹਾ ਤੇ ਆਪ ਬਾਬਾ ਵਿਨੋਦ ਸਿੰਘ, ਕਾਹਨ ਸਿੰਘ ਤੇ ਬਾਜ ਸਿੰਘ ਨੂੰ ਨਾਲ ਲੈ ਕੇ ਤਬਾਹ ਹੋਏ ਕਸਬੇ ਦਾ ਨਿਰੀਖਣ ਕਰਨ ਲੱਗੇ। ਅਗਲੇ ਦਿਨ ਦੁਪਹਿਰ ਵੇਲੇ ਸਿੰਘ ਚੀਲ ਦੇ ਇੱਕ ਲੰਮੇ ਰੁੱਖ ਦਾ ਤਣਾ ਛਾਂਗ ਕੇ ਲੈ ਆਏ। ਬੰਦਾ ਸਿੰਘ ਨੇ ਉਸ ਨੂੰ ਕਿਲ੍ਹੇ ਅੰਦਰ ਗੱਡਣ ਦਾ ਹੁਕਮ ਦਿੱਤਾ। ਦੁਪਹਿਰ ਢਲਣ ਤੋਂ ਪਹਿਲਾਂ ਸਢੌਰੇ ਦੇ ਬਚ ਗਏ ਵਸਨੀਕਾਂ ਨੇ ਵੇਖਿਆ, ਕਿਲ੍ਹੇ ਅੰਦਰ ਖਾਲਸਾ ਫੌਜ ਦਾ ਨਿਸ਼ਾਨ ਪੂਰੀ ਸ਼ਾਨ ਨਾਲ ਲਹਿਰਾ ਰਿਹਾ ਸੀ। ਜੰਗਲ ਵਿੱਚੋਂ ਚੀਲ ਦਾ ਤਣਾ ਲੈ ਕੇ ਆਏ ਸਿੰਘਾਂ ਨੇ ਦੱਸਿਆ, ਖਾਲਸਾ ਜੀਓ, ਇੱਥੋਂ ਲਾਗੇ ਹੀ ਪਹਾੜੀ ਉੱਪਰ ਇੱਕ ਗੜ੍ਹੀ ਖਾਲੀ ਪਈ ਆ। ਪਹਾੜੀ ਲੋਕ ਉਸ ਨੂੰ ਮੁਖਲਿਸਗੜ੍ਹ ਦਾ ਕਿਲ੍ਹਾ ਆਖਦੇ ਨੇ। ਚੜ੍ਹਾਈ ਥੋੜ੍ਹੀ ਮੁਸ਼ਕਲ ਜੇ, ਪਰ ਸਿੰਘਾਂ ਦੇ ਬੜੇ ਕੰਮ ਆ ਸਕਦਾ ਏ। ਸੁਣ ਕੇ ਬੰਦਾ ਸਿੰਘ ਮੁਸਕਰਾ ਪਿਆ। ਇਹ ਜਗ੍ਹਾ ਤਾਂ ਉਹ ਬਹੁਤ ਪਹਿਲਾਂ ਹੀ ਵੇਖ ਗਿਆ ਸੀ।
ਫਿਰ ਵੀ ਬੰਦਾ ਸਿੰਘ ਸਢੌਰੇ ਦੀ ਨਿਗਰਾਨੀ ਲਈ ਬਾਬਾ ਵਿਨੋਦ ਸਿੰਘ ਅਤੇ ਕਾਹਨ ਸਿੰਘ ਨੂੰ ਛੱਡ ਕੇ ਬਾਜ ਸਿੰਘ ਨਾਲ ਉਸੇ ਬੜੀ ਮੁਖਲਿਸਗੜ੍ਹ ਵੱਲ ਰਵਾਨਾ ਹੋ ਗਿਆ। ਸੁਰੱਖਿਆ ਲਈ ਸਿੰਘਾਂ ਦੀ ਖਾਸ ਹਥਿਆਰਬੰਦ ਟੁਕੜੀ ਸਦਾ ਵਾਂਗ ਉਹਨਾਂ ਦੇ ਨਾਲ ਸੀ। ਬੰਦਾ ਸਿੰਘ ਪਹਿਲਾਂ ਨਾਲੋਂ ਵੀ ਹੈਰਾਨ ਹੁੰਦਾ ਜਾ ਰਿਹਾ ਸੀ। ਪਹਾੜੀ ਇਲਾਕਾ, ਪੱਥਰ ਰਲੇ ਰੇਤਲੇ ਟਿੱਬੇ, ਚੁਫੇਰੇ ਸੰਘਣਾ ਜੰਗਲ, ਚੜ੍ਹਾਈ ਦੇ ਰਸਤਿਆਂ ਵਿੱਚ ਕੰਡੇਦਾਰ ਝਾੜੀਆਂ, ਕਿਧਰੇ ਵੀ ਢੰਗ ਦਾ ਰਸਤਾ ਨਹੀਂ, ਘੋੜਿਆਂ ਲਈ ਵੀ ਚੜ੍ਹਨਾ ਮੁਸ਼ਕਲ, ਘੋੜੇ ਰਾਹ ਵਿੱਚ ਛੱਡਣੇ ਪਏ। ਸਿੰਘ ਔਖੇ ਹੋ ਕੇ ਚੜ੍ਹਾਈ ਚੜ੍ਹ ਰਹੇ ਸਨ, ਪਰ ਬੰਦਾ ਸਿੰਘ ਦਾ ਚਿਹਰਾ ਬਾਗੋ-ਬਾਗ ਸੀ। ਉਸ ਨੂੰ ਆਪਣੇ ਬਚਪਨ ਦੇ ਦਿਨ ਯਾਦ ਆ ਗਏ, ਜਦ ਉਹ ਰਿਆਸੀ ਅਤੇ ਰਜੌਰੀ ਦੀਆਂ ਖੱਡਾਂ ਅਤੇ ਜੰਗਲਾਂ ਵਿੱਚ ਘੁੰਮਦਾ ਰਿਹਾ ਸੀ। ਉਸਨੇ ਰਸਤਿਆਂ ਦੇ ਵਿੰਗ ਵਲੇਵੇਂ ਵੇਖ ਕੇ ਕਿਹਾ, ਸਿੰਘ ਜੀ, ਇੱਥੇ ਪੁੱਜਣ ਲਈ ਤਾਂ ਬੰਦੇ ਨੂੰ ਸੱਪ ਬਣਨਾ ਪਏਗਾ, ਵਿੰਗਾ ਟੇਢਾ ਹੋਏ ਬਿਨਾਂ ਤਾਂ ਤੁਰਿਆ ਹੀ ਨਹੀਂ ਜਾ ਰਿਹਾ। ਜਿਵੇਂ ਕਿਵੇਂ ਸਿੰਘ ਪਹਾੜੀ ਉੱਪਰ ਪਹੁੰਚ ਗਏ। ਸਾਰੇ ਹਾਂਫ ਰਹੇ ਸਨ। ਉੱਪਰ ਜਾ ਕੇ ਅੱਜ ਪੂਰੇ ਧਿਆਨ ਨਾਲ ਆਲੇ ਦੁਆਲੇ ਵੇਖਦਿਆਂ ਬੰਦਾ ਸਿੰਘ ਹੈਰਾਨ ਸੀ। ਇੱਥੇ ਕਿਸੇ ਨੂੰ ਕਿਲ੍ਹਾ ਬਣਾਉਣ ਦੀ ਕਿਵੇਂ ਸੁੱਝੀ? ਕੰਧਾਂ ਭਾਵੇਂ ਕੱਚੀਆਂ ਸਨ ਤੇ ਮੀਂਹਾਂ ਨਾਲ ਖੁਰ ਗਈਆਂ ਸਨ, ਪਰ ਕਿਲ੍ਹੇ ਦੀ ਸਥਿਤੀ ਵੇਖ ਕੇ ਬੰਦਾ ਸਿੰਘ ਬੇਹੱਦ ਪ੍ਰਸੰਨ ਸੀ। ਉਹਨੇ ਖੁਸ਼ੀ ਨਾਲ ਕਿਹਾ, ਇਹੀ ਜਗ੍ਹਾ ਖਾਲਸੇ ਦਾ ਘਰ ਬਣਨ ਯੋਗ ਹੈ, ਪੱਕਾ ਸਥਾਨ, ਖਾਲਸੇ ਦਾ ਲੋਹਗੜ੍ਹ। ਅਸੀਂ ਮੁਖਲਿਸਗੜ੍ਹ ਨੂੰ ਲੋਹਗੜ੍ਹ ਬਣਾ ਦਿਆਂਗੇ, ਇਸ ਦੀ ਮੁਰੰਮਤ ਕਰਾਂਗੇ, ਇਸ ਨੂੰ ਆਪਣਾ ਮੁੱਖ ਕੇਂਦਰ ਬਣਾਵਾਂਗੇ। ਇੱਕ ਸਿੰਘ ਵੇਖਦਾ ਵੇਖਦਾ ਪਰੇ ਸਿਰੇ ਤੱਕ ਚਲਿਆ ਗਿਆ ਸੀ। ਉਸਨੇ ਉੱਥੋਂ ਹੀ ਪੁਕਾਰਿਆ, ਖਾਲਸਾ ਜੀ, ਜੰਗਲ ਵਿੱਚ ਛੁਪਣ ਲਈ ਇੱਧਰ ਚੋਰ ਰਸਤੇ ਵੀ ਹੈਗੇ ਨੇ। ਬੰਦਾ ਸਿੰਘ ਨੇ ਬਾਜ ਸਿੰਘ ਨੂੰ ਕਿਹਾ, ਸਢੌਰੇ ਦੇ ਕਿਲ੍ਹੇ ਦੀ ਮੁਰੰਮਤ ਤੋਂ ਬਾਅਦ ਅਸੀਂ ਇਸ ਨੂੰ ਆਬਾਦ ਕਰਾਂਗੇ। ਇੱਥੇ ਵੀ ਖਾਲਸਾ ਫੌਜ ਦਾ ਝੰਡਾ ਲਹਿਰਾਏਗਾ। ਅਸੀਂ ਅਜਿਹੀਆਂ ਰੋਕਾਂ ਬਣਾਵਾਂਗੇ, ਤੁਰਕਾਂ ਨੂੰ ਇੱਥੇ ਪੁੱਜਣ ਲਈ ਦੋ ਵਾਰ ਜੰਮਣਾ ਪਏਗਾ। ਜਦ ਸਾਰੇ ਵਾਪਸ ਹੇਠਾਂ ਮੁੜ ਆਏ ਤਾਂ ਇੱਕ ਵਡੇਰੀ ਉਮਰ ਦੇ ਪਹਾੜੀਏ ਨੇ ਪੁੱਛਣ ਤੇ ਦੱਸਿਆ, ਇਹ ਗੜ੍ਹੀ ਤਾਂ ਬੜੀ ਪੁਰਾਣੀ ਏ। ਅਸਾਂ ਦੇ ਬਜ਼ੁਰਗ ਦੱਸਦੇ ਨੇ, ਇੱਥੇ ਬਾਦਸ਼ਾਹ ਸ਼ਾਹਜਹਾਨ ਰਹਿੰਦਾ ਹੁੰਦਾ ਸੀ, ਜਦ ਉਹ ਸ਼ਿਕਾਰ ਖੇਡਣ ਆਉਂਦਾ ਹੁੰਦਾ ਸੀ। ਬਾਦਸ਼ਾਹ ਦਾ ਇੱਕ ਫੌਜਦਾਰ ਸੀ ਮੁਖਲਿਸ ਖਾਨ, ਉਹੀ ਇਸ ਗੜ੍ਹੀ ਦੀ ਨਿਗਰਾਨੀ ਰੱਖਦਾ ਹੁੰਦਾ ਸੀ। ਬਾਦਸ਼ਾਹ ਬਹੁਤ ਆਉਂਦਾ ਸੀ ਇੱਧਰ? ਬਾਜ ਸਿੰਘ ਨੇ ਪੁੱਛਿਆ। ਅਸਾਂ ਨੂੰ ਕੀ ਪਤਾ ਜੀ, ਬਾਦਸ਼ਾਹ ਦੀ ਮੌਜ। ਉਂਜ ਸੁਣਦੇ ਆਂ ਇੱਥੇ ਮੁਖਲਿਸ ਖਾਨ ਹੀ ਰਹਿੰਦਾ ਸੀ ਗੜ੍ਹੀ ਵਿੱਚ। ਲੋਕ ਤਾਂ ਇਸ ਨੂੰ ਮੁਖਲਿਸ ਖਾਨ ਦੀ ਗੜ੍ਹੀ ਆਖਦੇ ਸਨ ਤੇ ਹੁਣ ਤਾਂ ਇਸ ਨੂੰ ਪਹਾੜੀ ਨੂੰ ਮੁਖਲਿਸਗੜ੍ਹ ਹੀ ਕਹਿੰਦੇ ਹਨ। ਬੰਦਾ ਸਿੰਘ ਹੈਰਾਨ ਸੀ। ਇੱਥੇ ਪੁੱਜਣਾ ਕਿੰਨਾ ਔਖਾ ਹੈ, ਫਿਰ ਇੱਥੇ ਗੜ੍ਹੀ ਉਸਾਰਨਾ। ਕਿੰਨੇ ਲੋਕਾਂ ਨੇ ਵਗਾਰਾਂ ਕੀਤੀਆਂ ਹੋਣਗੀਆਂ, ਕਿੰਨੇ ਲੋਕਾਂ ਉੱਪਰ ਜ਼ੁਲਮ ਕੀਤੇ ਹੋਣਗੇ, ਪਰ ਮੁਗਲਾਂ ਦੀ ਹਿੰਮਤ ਅਤੇ ਚੰਗੀ ਸੂਝ-ਬੂਝ ਹੀ ਮਨ ਹੀ ਮਨ ਪ੍ਰਸ਼ੰਸਾ ਕਰਨ ਲੱਗਾ। ਫਿਰ ਸੋਚਿਆ, ਇਸ ਕਿਲ੍ਹੇ ਦੀ ਮੁਰੰਮਤ ਤਾਂ ਸਢੌਰੇ ਦੇ ਕਿਲ੍ਹੇ ਤੋਂ ਵੀ ਪਹਿਲਾਂ ਕਰਨੀ ਬਣਦੀ ਹੈ। ਗੁਰੂ ਨੇ ਵੀ ਇਸ ਗੜ੍ਹੀ ਦਾ ਜ਼ਿਕਰ ਕੀਤਾ ਸੀ, ਕਲੰਦਰੀ ਮਾਰਕੰਡਾ ਨਦੀਆਂ ਦਾ। ਗੁਰੂ ਨੇ ਇਹ ਥਾਂ ਵੇਖਿਆ ਹੋਇਆ ਸੀ। ਸੋਚ ਕੇ ਬੰਦਾ ਸਿੰਘ ਹੈਰਾਨ ਹੋਇਆ। ਵਾਪਸ ਸਢੌਰੇ ਪਹੁੰਚ ਕੇ ਬੰਦਾ ਸਿੰਘ ਨੇ ਰਾਜ ਮਿਸਤਰੀਆਂ ਤੇ ਕੁਝ ਸਿੱਖਾਂ ਦਾ ਜੱਥਾ ਤੁਰੰਤ ਮੁਖਲਿਸਗੜ੍ਹ ਲਈ ਰਵਾਨਾ ਕਰ ਦਿੱਤਾ। ਸਢੌਰੇ ਉੱਪਰ ਹਮਲਾ ਕਰਕੇ।
ਹਮਲੇ ਦੇ ਵਿੱਚ ਖਾਲਸਾ ਫੌਜ ਨੂੰ ਕਾਫੀ ਧਨ, ਘੋੜੇ ਅਤੇ ਹਥਿਆਰ ਪ੍ਰਾਪਤ ਹੋਏ ਸਨ। ਸਿੰਘ ਸਿਪਾਹੀ ਉੱਚੀਆਂ ਹਵਾਵਾਂ ਵਿੱਚ ਸਨ। ਬੰਦਾ ਸਿੰਘ ਦਾ ਨਾਮ ਮੁਗਲਾਂ ਲਈ ਹਊਆ ਬਣਦਾ ਜਾ ਰਿਹਾ ਸੀ। ਜਿੱਧਰ ਵੀ ਅੱਠ ਦਸ ਸਿੰਘ ਇਕੱਠੇ ਜਾਂਦੇ ਤਾਂ ਚਾਲੀ ਪੰਜਾਹ ਵੀ ਉਹਨਾਂ ਅੱਗੇ ਹੱਥ ਬੰਨ੍ਹ ਕੇ ਖੜ੍ਹ ਜਾਂਦੇ। ਲੜਨਾ ਜਾਂ ਵਿਰੋਧ ਕਰਨਾ ਤਾਂ ਦੂਰ ਦੀ ਗੱਲ ਸੀ। ਸਿੰਘ ਦੀ ਇਸ ਇਲਾਕੇ ਵਿੱਚ ਪੂਰੀ ਪੁੱਛ ਪ੍ਰਤੀਤ ਹੋਣ ਲੱਗ ਪਈ। ਇਸ ਬਦਲੀ ਹਵਾ ਨੇ ਸਿੰਘਾਂ ਨੂੰ ਥੋੜ੍ਹਾ ਘਮੰਡੀ ਵੀ ਬਣਾ ਦਿੱਤਾ। ਉਹ ਜਿਸ ਨੂੰ ਜੀਅ ਕਰਦਾ ਲੁੱਟਣ ਲੱਗ ਪਏ। ਉਹਨਾਂ ਅੱਗੇ ਕੋਈ ਅੜਨ ਦੀ ਹਿੰਮਤ ਨਹੀਂ ਸੀ ਕਰਦਾ। ਰੁੱਖੀਆਂ ਸੁੱਖੀਆਂ ਖਾਂਦੇ ਸਿੰਘ ਨਾਲੇ ਚੋਪੜੀਆਂ ਖਾਣ ਲੱਗੇ, ਨਾਲੇ ਦੋ ਦੋ। ਅਜਿਹੀਆਂ ਸ਼ਿਕਾਇਤਾਂ ਸੂਹੀਆਂ ਅਤੇ ਦਰਬਾਰੀ ਮੁਖਬਰਾਂ ਨੇ ਦਿੱਲੀ ਤੱਕ ਭੇਜੀਆਂ। ਬੰਦਾ ਸਿੰਘ ਕੋਲ ਵੀ ਕੁਝ ਸ਼ਿਕਾਇਤਾਂ ਆਈਆਂ। ਬੰਦਾ ਸਿੰਘ ਨੇ ਇਹਨਾਂ ਸ਼ਿਕਾਇਤਾਂ ਵੱਲ ਬਹੁਤਾ ਧਿਆਨ ਨਾ ਦਿੱਤਾ। ਈਰਖਾ ਵੱਸ ਵੀ ਲੋਕ ਅਜਿਹੀਆਂ ਸ਼ਿਕਾਇਤਾਂ ਜਾਂ ਇਲਜ਼ਾਮ ਲਾ ਸਕਦੇ ਹਨ। ਬੰਦਾ ਸਿੰਘ ਨੂੰ ਇਹ ਵੀ ਪਤਾ ਸੀ, ਜਦ ਫੌਜਾਂ ਮੁਹਿੰਮ ਤੇ ਹੋਣ ਤੇ ਫਤਿਹ ਹਾਸਲ ਹੁੰਦੀ ਰਹੇ ਤਾਂ ਅਜਿਹਾ ਵਾਪਰਦਾ ਹੀ ਹੈ। ਇਸ ਕਰਕੇ ਬੰਦਾ ਸਿੰਘ ਆਪਣੇ ਸਿੰਘਾਂ ਉੱਪਰ ਸਖਤੀ ਵਰਤ ਕੇ ਉਹਨਾਂ ਦੇ ਬੁਲੰਦ ਹੌਸਲਿਆਂ ਨੂੰ ਠੇਸ ਨਹੀਂ ਸੀ ਪਹੁੰਚਾਉਣੀ ਚਾਹੁੰਦਾ। ਅਜਿਹੀ ਚੜ੍ਹਦੀ ਕਲਾ ਦੇ ਮਾਹੌਲ ਵਿੱਚ ਬੰਦਾ ਸਿੰਘ ਨੇ ਸੋਚਿਆ, ਹੁਣ ਸਰਹਿੰਦ ਨਾਲ ਟੱਕਰ ਲੈਣ ਦਾ ਸਮਾਂ ਹੈ। ਵਜ਼ੀਰ ਖਾਨ ਡਰਿਆ ਹੋਇਆ ਹੈ। ਬਹਾਦਰ ਸ਼ਾਹ ਅਜੇ ਦਿੱਲੀ ਨਹੀਂ ਪੁੱਜਿਆ। ਜੇ ਰੋਪੜ ਦੇ ਪੱਤਣ ਵਾਲੇ ਸਿੱਖ ਆ ਰਲਣ ਤਾਂ ਸੂਬਾ ਸਰਹੰਦ ਨਾਲ ਵੀ ਦੋ ਹੱਥ ਵੇਖ ਲੈਣੇ ਚਾਹੀਦੇ ਨੇ। ਸਰਹਿੰਦ ਦੇ ਰਾਹ ਵਿੱਚ ਦੋ ਪਿੰਡ ਛੱਤ ਅਤੇ ਬਨੂੜ ਪੈਂਦੇ ਸਨ। ਇੱਥੇ ਸਰਹਿੰਦ ਦੇ ਸੂਬੇਦਾਰ ਦੀਆਂ ਫੌਜੀ ਚੌਂਕੀਆਂ ਸਨ। ਬੰਦਾ ਸਿੰਘ ਨੇ ਵਿਨੋਦ ਸਿੰਘ ਅਤੇ ਬਾਜ ਸਿੰਘ ਨਾਲ ਸਲਾਹ ਕਰਦਿਆਂ ਕਿਹਾ, ਸਾਨੂੰ ਛੱਤ ਬਨੂੜ ਵਾਲੇ ਖੰਭ ਵੀ ਝਾੜਨੇ ਪੈਣਗੇ। ਫੈਸਲਾ ਹੋ ਗਿਆ। ਅਗਲੇ ਦਿਨ ਬਾਜ ਸਿੰਘ ਦੀ ਅਗਵਾਈ ਹੇਠ ਪੰਜ ਸੌ ਘੋੜੇ ਸਵਾਰ ਅਤੇ ਇੰਨੇ ਕੁ ਹੀ ਪੈਦਲ ਸਿੰਘਾਂ ਨੇ ਬਨੂੜ ਉੱਪਰ ਹੱਲਾ ਜਾ ਬੋਲਿਆ। ਇਸ ਵਾਰ ਬੰਦਾ ਸਿੰਘ ਦੇ ਨਾਲ ਰਹਕਲੇ ਵੀ ਭੇਜੇ। ਸਿੰਘਾਂ ਦਾ ਹਮਲਾ ਸੁਣਦਿਆਂ ਹੀ ਬਨੂੜ ਦੀਆਂ ਹਵੇਲੀਆਂ ਵਿੱਚ ਚੀਖ ਪੁਕਾਰ ਹੋਣ ਲੱਗੀ। ਘਬਰਾਏ ਫੌਜਦਾਰ ਨੇ ਆਪਣੇ ਮੁਖਬਰਾਂ ਨੂੰ ਪੁੱਛਿਆ, ਸਿੱਖੜੇ ਕਿੱਥੇ ਕੁ ਨੇ ਹਾਲੀ? ਉਹ ਤਾਂ ਬਨੂੜ ਦੀਆਂ ਗਲੀਆਂ 'ਚ ਨੇ ਜਨਾਬ, ਇੱਕ ਨੇ ਦੱਸਿਆ। ਸੁਣ ਕੇ ਫੌਜਦਾਰ ਨੂੰ ਦੌਰਾ ਪੈਣ ਵਰਗੀ ਹਾਲਤ ਬਣ ਗਈ। ਹੁਣ ਨਾ ਤਾਂ ਖਜ਼ਾਨਾ, ਧਨ ਦੌਲਤ ਹੀ ਬਚਾਈ ਜਾ ਸਕਦੀ ਸੀ ਤੇ ਨਾ ਆਪਣੀ ਹਿਫਾਜ਼ਤ ਹੋ ਸਕਦੀ ਸੀ। ਇਸੇ ਸਮੇਂ ਤੋਪ 'ਚ ਗੋਲਾ ਦਾਗ ਕੇ ਸਿੰਘਾਂ ਨੇ ਚੇਤਾਵਨੀ ਦੇ ਦਿੱਤੀ। ਗੈਰ ਮੁਸਲਿਮ ਵਸਨੀਕਾਂ ਨੇ ਖੁਸ਼ੀਆਂ ਮਨਾਈਆਂ। ਕੁਝ ਲੋਕ ਸਿੰਘਾਂ ਦੇ ਨਾਲ ਹੀ ਹਮਲੇ ਵਿੱਚ ਸ਼ਾਮਲ ਹੋ ਗਏ। ਬਨੂੜ ਦੀਆਂ ਹਵੇਲੀਆਂ, ਜਿਨ੍ਹਾਂ ਅੰਦਰ ਆਮ ਆਦਮੀ ਨੂੰ ਝਾਕਣ ਤੱਕ ਦੀ ਮਨਾਹੀ ਸੀ, ਵਿੱਚ ਸਥਾਨਕ ਲੋਕ ਹਰਲ-ਹਰਲ ਕਰਦੇ ਫਿਰਨ ਲੱਗੇ। ਸਭ ਕੁਝ ਛੱਡ ਛਡਾ ਕੇ ਫੌਜਦਾਰ ਆਪਣੀ ਬਚੀ-ਖੁਚੀ ਸੈਨਾ ਲੈ ਕੇ ਛੱਤ ਪਿੰਡ ਵੱਲ ਨੱਠਿਆ। ਸਿੰਘਾਂ ਨੇ ਪਿੱਛਾ ਕੀਤਾ। ਫੌਜਦਾਰ ਛੱਤ ਵੀ ਛੱਡ ਗਿਆ। ਉਸ ਦੇ ਸਿਪਾਹੀ ਸਿੰਘਾਂ ਨੇ ਘੇਰ ਲਏ। ਹੁਣ ਛੱਤ ਅਤੇ ਬਨੂੜ ਦੋਵੇਂ ਖਾਲਸਾ ਫੌਜ ਦੇ ਕਬਜ਼ੇ ਵਿੱਚ ਸਨ। ਵਾਹ! ਬੰਦਾ ਸਿੰਘ ਨੇ ਫਤਿਹ ਦੀ ਖ਼ਬਰ ਸੁਣਦਿਆਂ ਹੀ ਕਿਹਾ, ਸਰਹਿੰਦ ਤਾਂ ਇੱਥੋਂ ਇੱਕ ਛਲਾਂਗ ਭਰ ਹੈ। ਬੰਦਾ ਸਿੰਘ ਹੈਰਾਨ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ, ਬਨੂੜ ਅਤੇ ਛੱਤ ਉੱਪਰ ਹਮਲੇ ਨੂੰ ਰੋਕਣ ਲਈ ਵਜ਼ੀਰ ਖਾਨ ਨੇ ਆਪਣੀਆਂ ਫੌਜਾਂ ਕਿਉਂ ਨਹੀਂ ਭੇਜੀਆਂ? ਸਾਨੂੰ ਖੁੱਲ੍ਹ ਦੇਣ ਲਈ ਇਸ ਵਿੱਚ ਕੋਈ ਗਹਿਰੀ ਜੰਗੀ ਚਾਲ ਤਾਂ ਨਹੀਂ, ਜਾਂ ਫਿਰ ਉਹ ਸੱਚਮੁੱਚ ਹੀ ਡਰ ਗਿਆ, ਸਿੰਘਾਂ ਦਾ ਸਾਹਮਣਾ ਕਰਨ ਦੀ ਉਸ ਵਿੱਚ ਹਿੰਮਤ ਹੀ ਨਹੀਂ। ਜੋ ਵੀ ਹੈ, ਸਾਨੂੰ ਹਰ ਸਮੇਂ ਹੁਸ਼ਿਆਰ ਰਹਿਣਾ ਚਾਹੀਦਾ, ਸੋਚਦਾ ਬੰਦਾ ਸਿੰਘ ਬਨੂੜ ਅਤੇ ਛੱਤ ਦੇ ਪ੍ਰਬੰਧ ਵਿੱਚ ਕੁਝ ਰੁੱਝ ਗਿਆ। ਇੱਥੇ ਹੀ ਬੰਦਾ ਸਿੰਘ ਦੇ ਸੂਹੀਆਂ ਨੇ ਆ ਕੇ ਖਬਰ ਦਿੱਤੀ, ਖਾਲਸਾ ਜੀ, ਮਾਝਾ ਔਰ ਦੁਆਬਾ ਦੇ ਸਿੰਘਾਂ ਉੱਪਰ ਸਤਲੁਜ ਦੇ ਕੰਢੇ ਪਰ ਮਲੇਰ ਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਭਾਰੀ ਸੈਨਾ ਨਾਲ ਹਮਲਾ ਕਰ ਦਿੱਤਾ। ਉਸ ਦੇ ਨਾਲ ਭਰਾ ਔਰ ਭਤੀਜੇ ਖਿਜ਼ਰ ਖਾਨ, ਨੁਸਰਤ ਖਾਨ, ਵਲੀ ਮੁਹੰਮਦ ਖਾਨ ਵੀ ਹੈ। ਇੱਧਰ ਸਰਹਿੰਦ ਦੇ ਨਵਾਬ ਨੇ ਆਪਣੀਆਂ ਸਾਰੀਆਂ ਫੌਜਾਂ ਨੂੰ ਛੱਪਰ ਝਿੜੀ ਦੇ ਸਥਾਨ ਪਰ ਇਕੱਠਾ ਹੋਣ ਲਈ ਕਿਹਾ। ਸੁਣਦਿਆਂ ਹੀ ਬੰਦਾ ਸਿੰਘ ਨੇ ਜੋਸ਼ ਵਿੱਚ ਆ ਕੇ ਤਲਵਾਰ ਮਿਆਨ ਵਿੱਚੋਂ ਧੂਹ ਕੇ ਜ਼ਮੀਨ ਵਿੱਚ ਅੱਧੀ ਧਸਾ ਦਿੱਤੀ ਤੇ ਸਿੰਘਾਂ ਵੱਲ ਵੇਖ ਕੇ ਲਲਕਾਰਿਆ, ਤਿਆਰੀ ਕਰੋ ਸਿੰਘ ਜੀ, ਵੈਰੀ ਨੂੰ ਭਾਜੀ ਮੋੜਨ ਦਾ ਵੇਲਾ ਹੁਣ ਬਹੁਤੀ ਦੂਰ ਨਹੀਂ। ਸਿੰਘਾਂ ਵਿੱਚੋਂ ਕਿਸੇ ਨੇ ਜੈਕਾਰਾ ਛੱਡਿਆ ਤੇ ਸਤਿ ਸ੍ਰੀ ਅਕਾਲ ਦੀਆਂ ਆਵਾਜ਼ਾਂ ਨਾਲ ਬਨੂੜ ਛੱਤ ਦਾ ਇਲਾਕਾ ਕੰਬ ਉੱਠਿਆ। ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਢੌਰ, ਛੱਤ ਤੇ ਬਨੌੜ ਦੇ ਇਲਾਕਿਆਂ ਦੇ ਉੱਪਰ ਕਬਜ਼ਾ ਕਰ ਲਿਆ ਤੇ ਹੁਣ ਵਾਰੀ ਸਰਹਿੰਦ ਦੀ ਸੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ ਬਣੀ ਹੋਈ ਵੀਡੀਓ ਮਿਲਦੀ ਰਹੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।